ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਹਾਂ ਜੀ, ਜਿੱਦਾਂ ਕਿ ਉਹਨਾਂ ਨੂੰ ਪਤਾ ਕਿ ਅਮਨਦੀਪ ਕੌਰ ਦੀ ਆਪਾਂ ਅੱਜ ਕੱਲ੍ਹ ਕਾਫੀ ਜ਼ਿਆਦਾ ਵੀਡੀਓਜ਼ ਚੱਲੀਆਂ ਨੇ, ਉਹਨੂੰ ਗ੍ਰਿਫਤਾਰੀ ਵੀ ਉਹਦੀ ਹੋ ਗਈ ਹੈ।
ਬਿਲਕੁਲ।
ਤੇ ਉਹਦੀ ਗ੍ਰਿਫਤਾਰੀ ਤੋਂ ਬਾਅਦ ਮਤਲਬ ਕਿ ਇਹ ਇੱਕ ਭੈਣ ਜੀ ਦਾ ਇੰਟਰਵਿਊ ਹੈ ਉਹਦੀ, ਮਤਲਬ ਜਿਹਦੇ ਘਰ ਜਿਹੜੀ ਉਹਦੀ ਕੋਈ ਸਹੇਲੀ ਹੋਏਗੀ ਜਿਹਦੇ ਘਰ ਉਹ ਰਹਿੰਦੀ ਰਹੀ ਹੈ ਜਾਂ ਉਹਨੂੰ ਹਰ ਚੀਜ਼ ਦਾ ਉਹਦੀ ਦਾ ਪਤਾ ਸੀ, ਤੇ ਉਹਦੀ ਭੈਣ ਦਾ ਇੰਟਰਵਿਊ, ਉਹਦੀ ਭੈਣ ਗੱਲਬਾਤ ਸੁਣਾਉਣ ਡਈ ਹੈ ਸਾਰੀ।
ਬਿਲਕੁਲ ਐਵੇਂ ਹੀ।
ਤੇ ਆਪਾਂ ਪਹਿਲੇ ਉਹ ਵੀਡੀਓ ਦੇਖ ਲੈਂਦੇ ਹਾਂ ਕੀ ਕਹਿੰਦੀ ਅਮਨਦੀਪ ਦੇ ਬਾਰੇ 'ਚ ਕਿ ਅਮਨਦੀਪ ਕਿੱਦਾਂ ਦੀ ਹੈ ਸੀ, ਕਿੱਦਾਂ ਦੀ ਨਹੀਂ, ਤੇ ਫਿਰ ਬਾਕੀ ਜਿਹੜੀ ਗੱਲਬਾਤ ਹੈ ਉਹ ਆਪਾਂ ਬਾਅਦ ਵਿੱਚ ਕਰਦੇ ਹਾਂ।
ਕੌਰ ਕੀ ਕਰਦੀ ਸੀ? ਇਹ ਅਫਸਾਨਾ ਖਾਨ ਹੈ ਜੋ ਉਹਨਾਂ ਦਾ ਪਰਿਵਾਰ ਹੈ, ਉਹਦੀ ਮਦਦ ਕਰ ਰਿਹਾ ਲਗਾਤਾਰ।
ਇਹ ਆ ਕਿ ਉਹ ਮੈਨੂੰ ਜਾਣਦੀ ਸੀਗੀ, ਮੇਰੀ ਨਾਰਮਲ ਫਰੈਂਡ ਸੀਗੀ ਤੇ ਮੈਨੂੰ ਉਹਨੇ ਦੱਸਿਆ ਕਿ ਮੇਰੀ ਜ਼ਮਾਨਤ ਹੋ ਗਈ, ਉਹ ਮੇਰੇ ਕੋਲੇ ਆ ਗਈ, ਉੱਥੋਂ ਉਹਨੂੰ ਅਰੈਸਟ ਕੀਤਾ ਗਿਆ।
ਗੱਲਾਂ ਇਹ ਵੀ ਆ ਰਹੀਆਂ ਕਿ ਜਿਵੇਂ ਅਫਸਾਨਾ ਖਾਨ ਦੀ ਵੀਡੀਓ ਅਕਸਰ ਕਿ ਇੰਨਾ ਇੰਨਾ ਸੋਨਾ ਪਾ ਕੇ ਰੱਖਦੇ ਆ, ਰਹਿਣੀ ਸਹਿਣੀ ਉਦਾਂ ਦੀ ਹੈ, ਕਿਤੇ ਤਾਂ ਨਾ ਹੋਵੇ ਕੋਈ ਲਿੰਕ ਹੋਵੇ, ਅੰਦਰ ਖਾਤੇ ਕੰਮ ਇਦਾਂ ਦਾ ਹੋਵੇ।
ਅਫਸਾਨਾ ਤੁਹਾਨੂੰ ਜਾਣਦੀ ਤੱਕ ਵੀ ਨਹੀਂ। ਅਫਸਾਨਾ ਨੂੰ ਬਹੁਤ ਲੋਕ ਜਾਣਦੇ ਹੈਗੇ, ਕੋਈ ਇਹ ਥੋੜਾ ਵੀ ਅਫਸਾਨਾ ਉਹਨੂੰ ਜਾਣਦੀ ਹੋਊਗੀ।
ਉਸ ਤੋਂ ਪਹਿਲਾਂ ਤੁਹਾਨੂੰ ਪਤਾ ਸੀ ਕਿ ਉਹ ਚਿੱਟਾ ਵੇਚਦੀ ਹੈ? ਕਿ ਮਤਲਬ ਹੁਣ ਤਾਂ ਤੁਹਾਨੂੰ ਪਤਾ ਲੱਗ ਗਿਆ ਕਿ ਉਹ ਚਿੱਟੇ ਦਾ ਉਹਦੇ ਉੱਤੇ ਪਰਚਾ, ਐਡਾ ਵੱਡਾ ਕੇਸ ਆ, ਪਰ ਉਸ ਤੋਂ ਬਾਅਦ ਤੁਹਾਡੇ ਕੋਲੇ ਕਿਉਂ ਆਉਂਦੀ ਹੈ ਜਾਂ ਹੋਰ ਕਿਸੇ ਕੋਲ ਕਿਉਂ ਨਹੀਂ ਜਾਂਦੀ?
ਫਿਰ ਤਾਂ ਨਹੀਂ ਉਹ ਮੈਨੂੰ ਇਕੱਲੀ ਨੂੰ ਮਿਲੀ, ਉਹ ਹੋਰਾਂ ਨੂੰ ਵੀ ਮਿਲੀ ਹੋਣੀ ਆ। ਹੁਣ ਉਹਨੇ ਇੰਟਰਵਿਊ ਵੀ ਤਾਂ ਕੀਤੀ ਹੈਗੀ, ਅਕਸਰ ਲੋਕਾਂ ਦੇ ਸਾਹਮਣੇ ਆਈ ਹੈ, ਕੋਈ ਮੈਨੂੰ ਚੋਰੀਓਂ ਤਾਂ ਆ ਕੇ ਮਿਲੀ ਨਹੀਂ ਕਿਸੇ ਪਾਸੇ ਵੀ। ਮੈਨੂੰ ਕੋਈ ਇਹ ਦਿਖਾ ਦੇ ਵੀ ਅਫਸਾਨਾ ਖਾਨ ਨਾਲ ਕਦੇ ਉਹਦੀ ਵੀਡੀਓ ਹੋਵੇ, ਕੋਈ ਗੱਲਬਾਤ ਹੋਵੇ, ਮੈਂ
ਆਪਸ ਦੇ ਵਿੱਚ ਕਦੇ ਮਿਲੇ ਨਹੀਂ ਅਮਨਦੀਪ ਤੇ ਅਫਸਾਨਾ ਖਾਨ?
ਨਹੀਂ ਜੀ, ਕਦੇ ਵੀ ਨਹੀਂ ਮਿਲੇ।
ਅਮਨਦੀਪ ਕੌਰ ਤੇ ਸਵਾਲ ਉੱਠ ਰਹੇ ਆ ਕਿ ਉਹਦੇ ਕੋਲੇ ਐਡੀ ਵੱਡੀ ਕੋਠੀ, ਦੋ ਥਾਰਾਂ, ਬੁਲਟ, ਰੋਲੈਕਸ ਦੀ ਘੜੀ, ਮਤਲਬ ਜਿਵੇਂ ਸਵਾਲ ਉੱਠਿਆ ਕਿ ਕਾਂਸਟੇਬਲ ਦੇ ਕੋਲੇ ਇੰਨਾ ਕੁਝ ਕਿਵੇਂ ਹੈ? ਤੁਹਾਡੇ ਦਿਮਾਗ ਵਿੱਚ ਨਹੀਂ ਕਦੇ ਆਇਆ ਕਿ ਇਹਦੀ ਰਹਿਣੀ ਸਹਿਣੀ ਇਦਾਂ ਦੀ ਹੈ ਤਾਂ ਸਿਰਫ ਕਾਂਸਟੇਬਲ ਹੈ?
ਚਲੋ ਮੇਰੇ ਇੱਕ ਯਾਰੀ ਦੋਸਤੀ ਦੇ ਨਾਤੇ, ਨਾਰਮਲ ਫਰੈਂਡ ਦੇ ਹੋਣ ਕਰਕੇ ਮੁੱਦਾ ਬਣਾਇਆ ਜਾ ਰਿਹਾ। ਅਫਸਾਨਾ ਖਾਨ ਦੀ ਭੈਣ ਦੀ ਉਹ ਫਰੈਂਡ ਸੀਗੀ, ਉਸ ਚੀਜ਼ ਨੂੰ ਮਤਲਬ ਜ਼ਿਆਦਾ ਉੱਪਰ ਚੱਕਿਆ ਜਾ ਰਿਹਾ ਹੈ।
ਲੋਕਵਾਜ ਟੀਵੀ ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਕੱਲ ਅਮਨਦੀਪ ਕੌਰ, ਸਾਬਕਾ ਕਾਂਸਟੇਬਲ ਜੋ Thar ਵਾਲੀ ਬੀਬੀ ਦੇ ਨਾਮ ਤੋਂ ਮਸ਼ਹੂਰ ਸੀ, ਉਸ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਜਿਹੜੀ ਜਾਂਚ ਪੜਤਾਲ ਕੀਤੀ ਜਾਂਦੀ ਹੈ ਉਸ ਦੀ ਪ੍ਰਾਪਰਟੀ ਦੀ, ਤੇ ਕਾਫੀ ਪ੍ਰਾਪਰਟੀ ਨੂੰ ਸੀਜ਼ ਕੀਤਾ ਜਾਂਦਾ ਪੰਜਾਬ ਪ੍ਰਸ਼ਾਸਨ ਦੇ ਵੱਲੋਂ, ਸਰਕਾਰ ਦੇ ਵੱਲੋਂ। ਤੇ ਕੱਲ ਬਠਿੰਡਾ ਵਿਖੇ ਜੋ ਕਾਰਵਾਈ ਹੋਈ ਹੈ, ਉਸ ਤੋਂ ਬਾਅਦ ਕਈ ਸਵਾਲ ਖੜੇ ਹੋ ਰਹੇ। ਉਹ ਸਵਾਲ ਨੇ ਅਫਸਾਨਾ ਖਾਨ ਅਤੇ ਉਹਨਾਂ ਦੀ ਭੈਣ ਰਫਤਾਰ ਕੌਰ ਤੇ, ਕਿਉਂਕਿ ਜਿਹੜੀ ਅਮਨਦੀਪ ਕੌਰ ਹੈ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਬਾਦਲ ਪਿੰਡ ਉਹਨਾਂ ਦੇ ਘਰੋਂ। ਪੂਰਾ ਮਾਮਲਾ ਜਾਣਦੇ ਹਾਂ ਕਿ ਕੀ ਉਹਨਾਂ ਦੇ ਉਹਨਾਂ ਨਾਲ ਸੰਬੰਧ ਸਨ, ਕੀ ਜੋ ਹੁਣ ਤੱਕ ਗੱਲਾਂ ਸਾਹਮਣੇ ਆ ਰਹੀਆਂ ਉਹਨਾਂ ਦੇ ਉੱਤੇ ਕੀ ਉਹਨਾਂ ਦੇ ਜਵਾਬ ਨੇ। ਸਾਡੇ ਨਾਲ ਗਾਇਕਾ ਅਫਸਾਨਾ ਖਾਨ ਦੇ ਭੈਣ ਰਫਤਾਰ ਕੌਰ ਨੇ। ਸਭ ਤੋਂ ਪਹਿਲਾਂ ਜਾਣਦੇ ਹਾਂ ਪੂਰਾ ਮਾਮਲਾ ਕੀ ਹੈ, ਕਦ ਤੋਂ ਉਹਨਾਂ ਦੀ ਦੋਸਤੀ ਸੀ ਤੇ ਕੀ ਕੁਝ ਕੀ ਉਹਨਾਂ ਦਾ ਕੋਈ ਹੱਥ ਹੈ ਵਿੱਚ, ਸਾਰਾ ਕੁਝ ਜਾਣਦੇ ਹਾਂ। ਸਭ ਤੋਂ ਪਹਿਲਾਂ ਜਿਵੇਂ ਕੱਲ ਤੁਹਾਡੇ ਕੋਲੋਂ ਗ੍ਰਿਫਤਾਰ ਕੀਤਾ ਜਾਂਦਾ, ਉਸ ਤੋਂ ਬਾਅਦ ਕਈ ਸਵਾਲ ਖੜੇ ਹੋ ਗਏ ਕਿ ਤੁਹਾਡੇ ਕੋਲ ਅਮਨਦੀਪ ਕੌਰ ਕੀ ਕਰਦੀ ਸੀ?
ਮੈਂ ਸਭ ਨੂੰ ਇਹ ਦੱਸਣਾ ਚਾਹੁੰਦੀ ਹਾਂ, ਜੋ ਵੀ ਸੋਸ਼ਲ ਮੀਡੀਆ 'ਤੇ ਦੱਸਿਆ ਜਾ ਰਿਹਾ, ਉਹ ਉੱਥੋਂ ਗ੍ਰਿਫਤਾਰ ਹੋਈ ਆ ਕਿ ਲੋਕ ਇਹ ਕਹਿ ਰਹੇ ਆ, ਕਿਉਂਕਿ ਉਹ ਮੇਰੀ ਫਰੈਂਡ ਸੀਗੀ, ਮੈਨੂੰ 1.5 ਸਾਲ ਤੋਂ ਜਾਣਦੀ ਸੀਗੀ। ਮੈਨੂੰ ਇੰਨਾ ਜ਼ਰੂਰ ਪਤਾ ਕਿ ਉਹ ਪੰਜਾਬ ਪੁਲਿਸ ਦੇ ਵਿੱਚ ਸੀਗੀ, ਮੈਨੂੰ ਹੋਰ ਕੁਛ ਬਾਰੇ ਉਹਦੇ ਬਾਰੇ ਕੁਛ ਨਹੀਂ ਪਤਾ ਸੀਗਾ। ਠੀਕ ਆ, ਮੈਨੂੰ ਉਹ ਸਲੂਨ 'ਤੇ ਮਿਲੀ ਸੀ, ਉੱਥੋਂ ਮੇਰੀ ਜਾਣਕਾਰੀ ਹੋਈ ਸੀ। ਜਿਹੜੀ ਕੱਲ੍ਹ ਵਾਲੀ ਗੱਲ ਆ, ਠੀਕ ਆ, ਉਹ ਜਦੋਂ ਉਹਦੀ ਜ਼ਮਾਨਤ ਹੋਈ ਆ, ਸਭ ਨੂੰ ਪਤਾ ਹੀ ਹੈ ਵੀ ਇਹਦੀ ਜ਼ਮਾਨਤ ਹੋਈ ਆ। ਚਲੋ ਇੱਕ ਫਰੈਂਡ ਸਰਕਲ ਦੇ ਨਾਂ 'ਤੇ ਹੈ ਨਾ, ਅਤੇ ਮੈਨੂੰ ਉਹਨੇ ਦੱਸਿਆ ਕਿ ਮੇਰੀ ਜ਼ਮਾਨਤ ਹੋ ਗਈ, ਉਹ ਮੇਰੇ ਕੋਲ ਆ ਗਈ, ਉੱਥੋਂ ਉਹਨੂੰ ਅਰੈਸਟ ਕੀਤਾ ਗਿਆ ਵਿਜੀਲੈਂਸ ਵੱਲੋਂ। ਅਤੇ ਜਿਹੜਾ ਹੁਣ ਲੋਕ ਜਿਹੜੇ ਕਹਿ ਰਹੇ ਆ ਵੀ ਇਹ ਅਫਸਾਨਾ ਖਾਨ ਦੇ ਕੀ ਲਿੰਕ ਸੀ, ਕੀ ਤਾਰਾਂ ਜੁੜੀਆਂ ਸੀ, ਅਫਸਾਨਾ ਖਾਨ ਦਾ ਤਾਂ ਕੋਈ ਮਸਲਾ ਹੀ ਹੈ ਨਹੀਂ ਗਾ। ਅਫਸਾਨਾ ਖਾਨ ਨਾਲ ਕੋਈ ਉਹਦੀ ਗੱਲਬਾਤ ਨਹੀਂ, ਅਫਸਾਨਾ ਤਾਂ ਉਹਨੂੰ ਜਾਣਦੀ ਤੱਕ ਵੀ ਨਹੀਂ। ਅਫਸਾਨਾ ਨੂੰ ਬਹੁਤ ਲੋਕ ਜਾਣਦੇ ਹੈਗੇ, ਕੋਈ ਇਹ ਥੋੜ੍ਹਾ ਵੀ ਅਫਸਾਨਾ ਉਹਨੂੰ ਜਾਣਦੀ ਹੋਊਗੀ। ਠੀਕ ਆ, ਇਹ ਆ ਕਿ ਉਹ ਮੈਨੂੰ ਜਾਣਦੀ ਸੀਗੀ, ਮੇਰੀ ਨੋਰਮਲ ਫਰੈਂਡ ਸੀਗੀ। ਬਸ ਇਹ ਮਸਲਾ ਹੈਗਾ ਜਿਹੜਾ ਸੋਸ਼ਲ ਮੀਡੀਆ 'ਤੇ ਲੋਕ ਬੋਲੀ ਜਾ ਰਹੇ ਆ ਵੀ ਅਫਸਾਨਾ ਖਾਨ ਦਾ ਇਹ ਕਰੋ ਜੀ, ਨਾ ਕਰੋ, ਉਹ ਇੱਦਾਂ ਦਾ ਕੁਛ ਵੀ ਨਹੀਂ ਹੈਗਾ। ਉਹ ਇੱਕ ਬਹੁਤ ਵੱਡਾ ਨਾਮ ਆ ਅਫਸਾਨਾ ਖਾਨ, ਠੀਕ ਆ। ਚਲੋ ਮੈਂ ਉਹਦੀ ਭੈਣ ਆ, ਅਤੇ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਜੋ ਮੈਂ ਉੱਥੇ ਮੌਜੂਦਾ ਸੀਗੀ, ਮੇਰੇ ਨਾਲ ਗੱਲ ਕਰੋ ਜੋ ਗੱਲਬਾਤ ਕਰਨੀ ਹੈ। ਤੁਸੀਂ ਚੱਕ ਕੇ ਜੋ ਵੀ ਸੋਸ਼ਲ ਮੀਡੀਆ ਬੋਲ ਰਿਹਾ ਗਾ, ਇਹ ਚੀਜ਼ਾਂ ਦਿਖਾ ਰਹੇ ਆ ਕਿ ਅਫਸਾਨਾ ਖਾਨ ਦਾ ਕੀ ਇਹਦੇ ਨਾਲ ਮਸਲਾ ਸੀਗਾ।
ਅੱਛਾ, ਤੁਹਾਨੂੰ ਪਹਿਲੀ ਵਾਰ ਕਦੋਂ ਪਤਾ ਲੱਗਦਾ ਕਿ ਅਮਨਦੀਪ ਕੌਰ ਉਹ ਚਿੱਟਾ ਵੇਚਦੀ ਹੈ?
ਮੈਨੂੰ ਪਤਾ ਨਹੀਂ, ਮੈਨੂੰ ਤਾਂ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਿਆ ਕਿ ਮੈਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀਗੀ, ਨਾ ਹੀ ਮੇਰੇ ਨਾਲ ਕੋਈ ਇੱਦਾਂ ਦੀ ਕੋਈ ਗੱਲਬਾਤ ਸੀ ਕਦੇ। ਮੇਰੀ ਵੈਸੇ ਨੋਰਮਲ ਫਰੈਂਡ ਸੀ, ਹੈਲੋ ਹਾਏ। ਮੈਨੂੰ ਸਲੂਨ ਦੇ ਵਿੱਚ, ਆਪਣੇ ਗੁਰੂ ਕੀ ਨਗਰੀ ਸਲੂਨ ਸੀਗਾ ਪੁਲਿਸ ਲਾਈਨ ਦੇ ਸਾਹਮਣੇ, ਉੱਥੇ ਕਾਫੀ ਉੱਥੇ ਮਤਲਬ ਲੇਡੀਜ਼ ਆਉਂਦੀਆਂ, ਅਤੇ ਉੱਥੇ ਮੈਨੂੰ ਜ਼ਰੂਰ ਮਿਲੀ ਸੀ। ਮੇਰਾ ਇੰਸਟਾਗ੍ਰਾਮ ਦਾ ਜਿਹੜਾ ਪੇਜ ਚੱਲ ਰਿਹਾ ਮਤਲਬ ਪ੍ਰਮੋਸ਼ਨ ਲਈ ਮੈਂ ਉੱਥੇ ਗਈ ਸੀਗੀ ਸਲੂਨ 'ਤੇ, ਮੈਨੂੰ ਉੱਥੇ ਹੀ ਮਿਲੀ ਹੈ। ਕਾਫੀ ਮੇਰੀਆਂ ਵੀਡੀਓ ਇੱਕ ਦੋ ਤੁਸੀਂ ਦੇਖੀਆਂ ਵੀ ਹੋਣੀਆਂ, ਉਹ ਉੱਥੇ ਹੀ ਬਣੀਆਂ ਹੋਈਆਂ ਗੀਆਂ।
ਜਿਹੜੀ ਤੁਹਾਡੀਆਂ ਅਮਨਦੀਪ ਵੀਡੀਓ ਨੇ?
ਜੀ ਬਿਲਕੁਲ, ਜੀ ਬਿਲਕੁਲ। ਬਸ ਉੱਥੋਂ ਮੇਰੀ ਹੈਲੋ ਹਾਈ ਸੀਗੀ, ਮੈਨੂੰ 1.5 ਸਾਲ ਤੋਂ ਜਾਣਦੀ ਆ। ਜੋ ਆ ਮਸਲਾ ਚੱਲ ਰਿਹਾ ਉਹਦੇ ਵਿੱਚ ਮੇਰਾ ਕੋਈ
ਮਤਲਬ ਜਿਹੜਾ ਇਹ ਪਰਚਾ ਪੈਂਦਾ, ਜਦੋਂ ਚਿੱਟਾ ਫੜਿਆ ਜਾਂਦਾ ਉਹਦੀ ਥਾਂ, ਉਸ ਤੋਂ ਪਹਿਲਾਂ ਤੁਹਾਨੂੰ ਪਤਾ ਸੀ ਕਿ ਉਹ ਚਿੱਟਾ ਵੇਚਦੀ ਹੈ?
ਨਹੀਂ, ਮੈਨੂੰ ਬਿਲਕੁਲ ਕੁਛ ਵੀ ਨਹੀਂ ਪਤਾ ਸੀਗਾ।
ਜਾਂ ਤੁਹਾਨੂੰ ਉਹਨੇ ਖੁਦ ਦੱਸਿਆ ਹੋਵੇ ਜਿਵੇਂ ਯਾਰ?
ਆਪਣੇ ਨਾਲ ਇਹ ਜਿਹੀ ਗੱਲਬਾਤ ਹੀ ਨਹੀਂ ਹੋਈ। ਜੋ ਅਗਰ ਹੁੰਦੀ ਤਾਂ ਸਾਰਾ ਕੁਛ ਆ ਹੀ ਜਾਣਾ ਸੀਗਾ ਸਰ, ਉਹਦਾ ਸਾਰਾ ਕੁਝ ਚੈੱਕਅਪ ਕੀਤਾ ਹੀ ਹੋਣਾ, ਫੋਨ ਦੀ ਡਿਟੇਲ ਜਾਂ ਕੋਈ। ਮੇਰੇ ਨਾਲ ਤਾਂ ਇੱਕ ਨੋਰਮਲ ਫਰੈਂਡ ਸੀ।
Normal friends.
ਬਿਲਕੁਲ ਜੀ।
ਤੇ ਕੱਲ ਜਦੋਂ ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਬਾਅਦ ਇਹ ਵੀ ਹੈ ਕਿ ਅਫਸਾਨਾ ਖਾਨ ਹੈ ਜੋ ਉਹਨਾਂ ਦਾ ਪਰਿਵਾਰ ਹੈ ਉਹਦੀ ਮਦਦ ਕਰ ਰਿਹਾ ਲਗਾਤਾਰ, ਇਦਾਂ ਦੀ ਗੱਲ ਹੈ?
ਬਿਲਕੁਲ ਝੂਠ ਆ ਜੀ। ਨਾ ਮੇਰੀ ਮਾਂ ਕੋਈ ਉਹਦਾ ਵੀ ਗਾਣੀ ਉਹ ਸਾਡੀ ਫੈਮਿਲੀ ਨੂੰ ਜਾਣਦੀ, ਸਿਰਫ ਮੈਨੂੰ ਜਾਣਦੀ। ਮੇਰੀ ਦੀ ਬਾਹਰ ਯਾਰੀ ਦੋਸਤੀ ਹੈਗੀ ਆ ਹਰੇਕ ਕੁੜੀਆਂ ਨਾਲ ਆ, ਬਹੁਤ ਸਾਰੀਆਂ ਕੁੜੀਆਂ ਮੈਨੂੰ ਜਾਣਦੀਆਂ, ਸਾਰਿਆਂ ਨੂੰ ਪਤਾ ਹੀ ਆ। ਅਤੇ ਪਰ ਇੱਦਾਂ ਹੋ ਸਕਦਾ ਕਿ ਇਹ ਨਹੀਂ ਹੈਗਾ ਗਾ ਕਿ ਚਲੋ ਉਹ ਮੈਨੂੰ ਮੇਰੀ ਜਾਣਕਾਰ ਸੀਗੀ, ਵੀ ਲੋਕ ਜਿਹੜੇ ਇਹ ਚੀਜ਼ਾਂ ਕਹਿ ਰਹੇ ਆ ਵੀ ਅਫਸਾਨਾ ਖਾਨ, ਮੇਰੀ ਭੈਣ ਦਾ ਨਾਂ ਲੈ ਕੇ ਮਤਲਬ ਉਹ ਲਾ ਰਹੇ ਆ, ਉਹਦੇ 'ਤੇ ਐਲੀਗੇਸ਼ਨ ਲਾ ਰਹੇ ਆ ਵੀ ਅਫਸਾਨਾ ਖਾਨ, ਕਿਉਂਕਿ ਅਫਸਾਨਾ ਖਾਨ ਦਾ ਨਾਮ ਬਹੁਤ ਵੱਡਾ ਹੈਗਾ, ਇਸ ਕਰਕੇ ਉਹ ਉਸ ਚੀਜ਼ ਨੂੰ ਹਾਈਲਾਈਟ ਕਰ ਰਹੇ ਆ, ਹੈਡਲਾਈਨ ਬਣਾ ਰਹੇ ਆ, ਅਮਨਦੀਪ ਨਾਲ ਜੋੜ ਰਹੇ ਆ। ਠੀਕ ਹੈ, ਬਹੁਤ ਕੁਛ ਅੱਗੇ ਵੀ ਜੁੜਿਆ ਹੋਇਆ ਹੈਗਾ, ਤੁਸੀਂ ਦੇਖਿਆ ਹੀ ਹੋਣਾ, ਜਿੱਥੇ ਵੀ ਉਹ ਜੋਬ ਕਰਦੀ, ਕਿਸੇ ਵੀ ਸਿੰਗਰ ਨਾਲ ਉਹਦੀਆਂ ਫੋਟੋਆਂ ਸੀ ਜਾਂ ਵੀਡੀਓ ਸੀਗੀਆਂ, ਸਾਰੀਆਂ ਸੋਸ਼ਲ ਮੀਡੀਆ 'ਤੇ ਆਈਆਂ ਹੀ ਆ, ਕੋਈ ਚੀਜ਼ ਦਾ ਲੁਕੋ ਨਹੀਂ ਰੱਖ ਰਿਹਾ। ਠੀਕ ਹੈ, ਚਾਹੇ ਸਿੱਧੂ ਬਾਈ ਨਾਲ ਲਾ ਲਓ, ਚਾਹੇ ਉਹਨਾਂ ਦੇ ਪਰਿਵਾਰ ਨਾਲ ਲਾ ਲਓ, ਚਾਹੇ ਪਿੱਛੇ ਜਸਵਿੰਦਰ ਬਰਾੜ ਨਾਲ ਵੀ ਉਹਦੀ ਕਾਫੀ, ਨੀਰੂ ਨਾਲ ਵੀ ਸੀ। ਮੈਨੂੰ ਕੋਈ ਇਹ ਦਿਖਾ ਦੇ ਵੀ ਅਫਸਾਨਾ ਖਾਨ ਨਾਲ ਕਦੇ ਉਹਦੀ ਵੀਡੀਓ ਹੋਵੇ, ਕੋਈ ਗੱਲਬਾਤ ਹੋਵੇ, ਮੈਂ ਦੇ
ਆਪਸ ਦੇ ਵਿੱਚ ਕਦੇ ਮਿਲੇ ਨਹੀਂ ਅਮਨਦੀਪ ਤੇ ਅਫਸਾਨਾ ਖਾਨ?
ਨਹੀਂ ਜੀ, ਕਦੇ ਵੀ ਨਹੀਂ ਮਿਲੇ।
ਅੱਜ ਤੱਕ ਕਦੇ ਨਹੀਂ?
ਨਹੀਂ ਜੀ ਨਹੀਂ, ਬਿਲਕੁਲ ਵੀ ਨਹੀਂ ਮਿਲੇ।
ਅੱਛਾ, ਕਈ ਗੱਲਾਂ ਇਹ ਵੀ ਆ ਰਹੀਆਂ ਕਿ ਜਿਵੇਂ ਅਫਸਾਨਾ ਖਾਨ ਦੀ ਵੀਡੀਓ ਅਕਸਰ ਕਿ ਇੰਨਾ ਇੰਨਾ ਸੋਨਾ ਪਾ ਕੇ ਰੱਖਦੇ ਆ, ਰਹਿਣੀ ਸਹਿਣੀ ਉਦਾਂ ਦੀ ਹੈ, ਕਿਤੇ ਤਾਂ ਨਾ ਹੋਵੇ ਕੋਈ ਲਿੰਕ ਹੋਵੇ ਅੰਦਰ ਖਾਤੇ ਕੰਮ ਇਦਾਂ ਦਾ ਹੋਵੇ ਕੋਈ?
ਨਹੀਂ ਜੀ ਨਹੀਂ, ਇਹ ਸਭ ਬਿਲਕੁਲ ਝੂਠ। ਤਾਂ ਹੁਣ ਬਹੁਤ ਕੁਝ ਬਣਾਉਣਗੇ, ਅਕਸਰ ਉਹ ਗਾਉਂਦੀ ਆ, ਆਪਦੀ ਮਿਹਨਤ ਨਾਲ ਬਣਾਇਆ, ਇਹ ਚੀਜ਼ ਸਭ ਨੂੰ ਹੀ ਪਤਾ, ਸਟਰਗਲ ਕੀਤਾ ਉਹਨੇ, ਠੀਕ ਹੈ। ਚਲੋ ਮੇਰੇ ਬਾਰੇ ਵੀ ਤੁਸੀਂ ਪਤਾ ਕਰੋ, ਪਿੰਡ 'ਚ ਮੈਂ ਹੀ ਆਉਂਦੀ ਜਾਂਦੀ ਹਾਂ, ਮੈਂ ਹੀ ਰਹਿੰਦੀ ਹਾਂ। ਅਫਸਾਨਾ ਖਾਨ ਦਾ ਜਦੋਂ ਕੋਈ ਆਪਣਾ ਪ੍ਰੋਗਰਾਮ ਹੁੰਦਾ, ਘਰੇ ਫੰਕਸ਼ਨ ਹੁੰਦਾ, ਉਦੋਂ ਹੀ ਆਉਂਦੀ ਆ, ਉਹ ਤਾਂ ਆਪਦੇ ਵਿਆਹੀ ਵਰੀ ਹੈਗੀ, ਠੀਕ ਆ। ਮੇਰੀਆਂ ਭੈਣਾਂ ਹੋਰ ਵੀ ਆ, ਇਹ ਜ਼ਰੂਰੀ ਤਾਂ ਨਹੀਂ ਵੀ ਉਹ ਅਫਸਾਨਾ ਖਾਨ ਦਾ ਹੀ ਘਰ ਆ ਇਕੱਲੀ ਦਾ। ਅਸੀਂ ਪੰਜ ਭੈਣਾਂ ਗੀਆਂ, ਠੀਕ ਹੈ। ਜਦੋਂ ਮੌਜੂਦਾ ਮੈਂ ਆ, ਸਭ ਨੂੰ ਪਤਾ, ਅਕਸਰ ਕੋਈ ਪੁੱਛ ਪੜਤਾਲ ਹੁੰਦੀ ਆ, ਅਗਲਾ ਲਿਖ ਕੇ ਲੈ ਜਾਂਦਾ ਵੀ ਹਾਂ ਭਾਈ ਇਹ ਕੌਣ ਆ ਜਾਂ ਕਿਵੇਂ ਆ। ਉਹ ਚੀਜ਼ ਤਾਂ ਕੋਈ ਨਹੀਂ ਉਹ ਕਰ ਰਿਹਾ ਗਾ।
ਜਿਵੇਂ ਅਮਨਦੀਪ ਕੌਰ ਤੇ ਸਵਾਲ ਉੱਠ ਰਹੇ ਆ ਕਿ ਉਹਦੇ ਕੋਲੇ ਐਡੀ ਵੱਡੀ ਕੋਠੀ, ਦੋ ਥਾਰਾਂ, ਬੁਲਟ, ਰੋਲੈਕਸ ਦੀ ਘੜੀ, ਮਤਲਬ ਜਿਵੇਂ ਸਵਾਲ ਉੱਠਿਆ ਕਿ ਕਾਂਸਟੇਬਲ ਦੇ ਕੋਲੇ ਇੰਨਾ ਕੁਝ ਕਿਵੇਂ ਹੈ? ਤੁਹਾਡੇ ਦਿਮਾਗ ਵਿੱਚ ਨਹੀਂ ਕਦੇ ਆਇਆ ਕਿ ਇਹਦੀ ਰਹਿਣੀ ਸਹਿਣੀ ਇਦਾਂ ਦੀ ਹੈ ਤਾਂ ਸਿਰਫ ਕਾਂਸਟੇਬਲ ਇਹ?
ਨਹੀਂ ਜੀ, ਮੈਨੂੰ ਇਹਦਾ ਕੋਈ ਨਹੀਂ ਹੈਗਾ ਧਿਆਨ 'ਚ। ਚਲੋ ਗੱਡੀਆਂ ਹੁੰਦੀਆਂ ਸਾਰਿਆਂ ਕੋਲ ਹੁੰਦੀਆਂ, ਮੈਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ ਹੈਗਾ। ਮੇਰੀ ਤਾਂ ਨੋਰਮਲ ਬਾਹਰ ਦੀ ਬਾਹਰ ਫਰੈਂਡ ਸੀਗੀ ਅਤੇ ਗੱਡੀਆਂ ਤਾਂ ਹੁਣ ਹਰੇਕ ਹੀ ਚੱਕੀ ਫਿਰਦਾ, ਮੈਨੂੰ ਉਸ ਬਾਰੇ ਕੋਈ ਮਤਲਬ ਨਹੀਂ ਪਤਾ ਹੈਗਾ। ਚਲੋ ਜੋ ਵੀ ਉਹਦਾ ਹੋਇਆ ਜਾਂ ਉਹਦੀ ਪੁੱਛ ਪੜਤਾਲ ਹੋਈ, ਉਹ ਸਾਰਾ ਕੁਛ ਕਲੀਅਰ ਹੋ ਗਿਆ। ਇਹਦੇ ਬਾਰੇ ਹੁਣ ਮੈਨੂੰ ਤਾਂ ਨਿੱਜੀ ਗੱਲਾਂ ਦਾ ਕੁਛ ਵੀ ਨਹੀਂ ਪਤਾ ਹੈਗਾ।
ਜ਼ਮਾਨਤ
ਆਪਣਾ ਦਿਲ ਦੀ ਗੱਲ ਕੌਣ ਦੱਸਦਾ? ਕੋਈ ਵੀ ਨਹੀਂ ਦੱਸਦਾ। ਚਲੋ ਮੇਰੇ ਇੱਕ ਯਾਰੀ ਦੋਸਤੀ ਦੇ ਨਾਤੇ ਨੋਰਮਲ ਫਰੈਂਡ ਦੇ ਹੋਣ ਕਰਕੇ ਮੁੱਦਾ ਬਣਾਇਆ ਜਾ ਰਿਹਾ। ਅਫਸਾਨਾ ਖਾਨ ਦੀ ਭੈਣ ਦੀ ਉਹ ਫਰੈਂਡ ਸੀਗੀ, ਉਸ ਚੀਜ਼ ਨੂੰ ਮਤਲਬ ਜ਼ਿਆਦਾ ਉੱਪਰ ਚੱਕਿਆ ਜਾ ਰਿਹਾ ਹੈਗਾ।
ਜ਼ਮਾਨਤ ਤੋਂ ਬਾਅਦ ਜਿਵੇਂ ਤੁਹਾਡੇ ਕੋਲੇ ਉਹ ਆਉਂਦੀ ਹੈ, ਉਸ ਦੇ ਉੱਤੇ ਵੀ ਸਵਾਲ ਨੇ ਕਿ ਮਤਲਬ ਹੁਣ ਤਾਂ ਤੁਹਾਨੂੰ ਪਤਾ ਲੱਗ ਗਿਆ ਕਿ ਉਹ ਚਿੱਟੇ ਦਾ ਉਹਦੇ ਉੱਤੇ ਪਰਚਾ, ਐਡਾ ਵੱਡਾ ਕੇਸ ਆ, ਪਰ ਉਸ ਤੋਂ ਬਾਅਦ ਤੁਹਾਡੇ ਕੋਲੇ ਕਿਉਂ ਆਉਂਦੀ ਹੈ ਜਾਂ ਹੋਰ ਕਿਸੇ ਕੋਲ ਕਿਉਂ ਨਹੀਂ ਜਾਂਦੀ?
ਉਹ ਮੈਨੂੰ ਹੁਣ ਇਹ ਚੀਜ਼ ਦਾ ਨਹੀਂ ਪਤਾ, ਕਿਉਂਕਿ ਮੈਨੂੰ ਇਹ 'ਚ ਦਾ ਹੁਣ ਆਪਾਂ ਨੂੰ ਇਹ ਪਤਾ ਲੱਗ ਗਿਆ ਵੀ ਉਹਦੀ ਜ਼ਮਾਨਤ ਹੋ ਗਈ। ਜਦੋਂ ਬੰਦੇ ਦੀ ਜ਼ਮਾਨਤ ਹੋ ਗਈ, ਆਪਾਂ ਨੂੰ ਇਹ ਹੋ ਜਾਂਦਾ ਵੀ ਚੱਲ ਵਿਚਰਦਾ ਹੀ ਆ ਸਾਰਿਆਂ 'ਚੋਂ, ਜ਼ਮਾਨਤ ਵਾਲਾ ਬੰਦਾ ਕਿਸੇ ਨੂੰ ਵੀ ਮਿਲਣ ਆ ਸਕਦਾ। ਜ਼ਰੂਰੀ ਤਾਂ ਨਹੀਂ ਉਹ ਮੈਨੂੰ ਇਕੱਲੀ ਨੂੰ ਮਿਲੀ, ਉਹ ਹੋਰਾਂ ਨੂੰ ਵੀ ਮਿਲੀ ਹੋਣੀ ਆ। ਹੁਣ ਉਹਨੇ ਇੰਟਰਵਿਊ ਵੀ ਤਾਂ ਕੀਤੀ ਹੈਗੀ, ਅਕਸਰ ਲੋਕਾਂ ਦੇ ਸਾਹਮਣੇ ਆਈ ਹੈ, ਕੋਈ ਮੈਨੂੰ ਚੋਰੀਓਂ ਤਾਂ ਆ ਕੇ ਮਿਲੀ ਨਹੀਂ ਕਿਸੇ ਪਾਸੇ ਵੀ। ਇਹ ਚੀਜ਼ ਆ।
ਜੀ, ਅੱਛਾ, ਫਿਰ
ਅਤੇ ਉਹ ਮੁੱਦਾ ਬਣਾਇਆ ਜਾ ਰਿਹਾ ਹੈਗਾ ਕਿ ਜੀ ਇਹ ਅਫਸਾਨਾ ਖਾਨ ਦੇ ਘਰੋਂ, ਮਤਲਬ ਅਫਸਾਨਾ ਖਾਨ ਦੇ।
ਜਿਵੇਂ ਆਪਾਂ ਗੱਲ ਕੀਤੀ ਕਿ ਸਿੱਧੂ ਮੂਸੇਵਾਲੇ ਦੀ ਵੀ ਕੀਤੀ, ਉੱਥੇ ਜਿਵੇਂ ਤੁਹਾਡੇ ਸਿਸਟਰ ਨੇ ਉਹ ਭੈਣ ਬਣੇ ਹੋਏ ਸਿੱਧੂ ਮੂਸੇਵਾਲੇ ਦੇ, ਹਨਾ, ਉੱਥੇ ਲੜਕੀ ਵੀ ਸੀਗੀ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ, ਉੱਥੇ ਮਿਲੇ ਹੋਣ ਆਪਸ ਦੇ ਵਿੱਚ?
ਨਹੀਂ ਜੀ, ਬਿਲਕੁਲ ਵੀ ਨਹੀਂ ਮਿਲੇ। ਅਫਸਾਨਾ ਖਾਨ ਕਿਹੜਾ ਉੱਥੇ 24 ਘੰਟੇ ਡਿਊਟੀ ਕਰਦੀ ਸੀ, ਆਉਂਦੀ ਜਾਂਦੀ ਸੀਗੀ, ਠੀਕ ਆ। ਇਹ ਨਹੀਂ ਹੈਗਾ ਗਾ ਵੀ ਅਫਸਾਨਾ ਖਾਨ ਵੀ ਉੱਥੇ 24 ਘੰਟੇ ਸਿੱਧੂ ਬਾਈ ਦੇ ਘਰੇ ਰਹਿੰਦੀ, ਹੁਣ ਡਿਊਟੀਆਂ ਬਦਲਦੀਆਂ ਹੀ ਰਹਿੰਦੀਆਂ, ਠੀਕ ਆ। ਇਹ ਨਹੀਂ ਕਦੇ ਉਹਨੂੰ ਉੱਥੇ ਨਹੀਂ ਮਿਲੀ। ਤੁਸੀਂ ਮੈਂ ਦੇਖਿਆ ਹੀ ਹੋਣਾ ਅਕਸਰ ਉਹ ਅਫਸਾਨਾ ਖਾਨ ਦਾ ਐਡਾ ਵੱਡਾ ਨਾਮ ਆ, ਜੇ ਅਗਲਾ ਮਿਲਿਆ ਹੋਊਗਾ ਤੇ ਭੱਜ ਕੇ ਵੀਡੀਓ ਪਾਉਂਦਾ ਹੀ। ਉਹਨੇ ਕਾਫੀ ਸਿੰਗਰਾਂ ਨਾਲ ਵੀਡੀਓ ਸ਼ੇਅਰ ਕੀਤੀਆਂ ਹੀ ਆ, ਅਫਸਾਨਾ ਖਾਨ ਦੇ ਤਾਂ ਕੋਈ ਹੈ ਹੀ ਨਹੀਂ।
ਜਾਂ ਤੁਸੀਂ ਰੋਕਿਆ ਨਾ ਹੋਵੇ, ਕਈ ਵਾਰ ਹੁੰਦੀ ਹੈ ਵੀਡੀਓ ਫੋਟੋ ਪਾਣ।
ਹੁਣ ਇਹਦੇ 'ਚ ਰੋਕਣ ਵਾਲੀ ਕਿਹੜੀ ਗੱਲ, ਕੋਈ ਕਿਸੇ ਤੋਂ ਰੁਕਦਾ ਨੀਗਾ। ਹੁਣ ਮੇਰੀ ਗੱਲ ਸੁਣੋ, ਹੁਣ ਮੈਂ ਇੰਨਾ ਕਹਿ ਰਹੀ ਹੈਗੀ ਵੀ ਅਫਸਾਨਾ ਦਾ ਨਾਂ ਲੈ ਰਹੇ ਆ, ਕੋਈ ਰੁਕੂਗਾ? ਉਹ ਚੀਜ਼ ਤਾਂ ਜਿਹੜੀ ਉਹਨਾਂ ਨੇ ਚੱਲੀ ਜਾਂਦੀ, ਚਲਾਈ ਜਾਂਦੀ। ਜਦੋਂ ਮੈਂ ਕਲੀਅਰ ਕਰ ਰਹੀ ਹਾਂ ਵੀ ਹੈ ਨਾ ਉਹਦਾ ਕੋਈ ਲਿੰਕ ਨਹੀਂ, ਉਹ ਮੇਰੀ ਫਰੈਂਡ ਸੀ, ਅਫਸਾਨਾ ਖਾਨ ਨੂੰ ਉਹਦੇ ਨਾਲ ਜੋੜਿਆ ਜਾ ਰਿਹਾ ਹੈਗਾ, ਫਿਰ ਇਦਾਂ ਦਾ ਹੁਣ ਲੋਕਾਂ ਦੇ ਤਾਂ ਮੂੰਹ ਨਹੀਂ ਫੜਨੇ।
ਤੁਹਾਡੇ ਤੋਂ ਵੀ ਕੱਲ ਕੋਈ ਪੁੱਛਗਿੱਛ ਕੀਤੀ ਗਈ ਹੈ? ਵਿਜੀਲੈਂਸ ਦੇ ਵੱਲੋਂ ਤੁਹਾਨੂੰ ਬੁਲਾਇਆ ਗਿਆ ਸੀ ਕੱਲ, ਕੀ ਗੱਲਬਾਤ ਹੁੰਦੀ ਹੈ ਉੱਥੇ?
ਨਹੀਂ, ਉਹਨਾਂ ਨੇ ਅਰੈਸਟ ਕੀਤਾ ਗਾ, ਮੇਰੀ ਕੋਈ ਗੱਲਬਾਤ ਨਹੀਂ ਕੁਛ ਨਹੀਂ, ਉਹ ਉਹਨਾਂ ਨੂੰ ਜੋ ਹੋ ਗਈ ਕਾਰਵਾਈ ਉਹਨਾਂ ਨੇ ਕੀਤੀ ਆ ਉਹਨਾਂ ਨੇ।
ਮਤਲਬ ਤੁਹਾਡੇ ਤੋਂ ਕੋਈ ਪੁੱਛਗਿੱਛ ਨਹੀਂ ਕੀਤੀ ਗਈ?
ਨਹੀਂ ਜੀ, ਬਸ ਮੇਰੇ ਕੋਲ ਤਾਂ ਉਦੋਂ ਹੀ ਅਰੈਸਟ ਕੀਤੀ, ਉਦੋਂ ਉਹਨਾਂ ਦਾ ਉਹੀ ਸੀਗਾ, ਮੇਰੇ ਕੋਲ ਕੁਛ ਨਹੀਂ।
ਠੀਕ ਹੈ। ਤੇ ਤੁਹਾਨੂੰ ਕੱਲ ਦਫ਼ਤਰ ਦੇ ਵਿੱਚ ਬੁਲਾਇਆ ਗਿਆ ਤੇ ਕੀ ਗੱਲਬਾਤ ਹੁੰਦੀ ਤੁਹਾਡੀ?
ਨਹੀਂ ਜੀ, ਮੈਨੂੰ ਦਫ਼ਤਰ ਦੇ ਨਾਰਮਲੀ, ਹਾਂਜੀ, ਨਾਰਮਲੀ ਗੱਲਬਾਤ ਹੋਈ, ਇੱਦਾਂ ਦਾ ਕੋਈ ਮਤਲਬ ਮੇਰਾ ਮੈਂ ਨਾ ਇੱਦਾਂ ਹੀ ਉਹ ਚੀਜ਼ ਦੱਸੀ ਵੀ ਮੇਰੀ ਤਾਂ ਨਾਰਮਲ ਫਰੈਂਡ ਸੀਗੀ, ਕੋਈ ਇੱਦਾਂ ਦਾ ਮਸਲਾ ਨਹੀਂ ਹੈਗਾ।
ਮਤਲਬ ਤੁਹਾਨੂੰ ਇਹ ਪੁੱਛਿਆ ਗਿਆ ਜੀ।
ਹਾਂਜੀ।
ਹੋਰ ਤੁਸੀਂ ਕੋਈ ਗੱਲਬਾਤ ਕਹਿਣੀ ਚਾਹੁੰਦੇ ਹੋ ਇਹ ਸਵਾਲਾਂ ਦੇ ਉੱਤੇ ਜਿਹੜੇ ਲੋਕ ਲਗਾਤਾਰ,
ਬਸ ਜਿਹੜੇ ਸਵਾਲ ਉੱਠ ਰਹੇ ਆ, ਮੈਂ ਤਾਂ ਇਹ ਕਹਿਣੀ ਆ ਵੀ ਅਫਸਾਨਾ ਖਾਨ ਤੇ ਬਣਾਇਆ ਜਾ ਰਿਹਾ, ਫਰੈਂਡ ਉਹ ਮੇਰੀ ਆ, ਜੋ ਵੀ ਗੱਲਬਾਤ ਆ ਮੈਨੂੰ ਮੈਂ ਕਲੀਅਰ ਕਰ ਰਹੀ ਆ। ਨਾਰਮਲ ਫਰੈਂਡ ਚਲੋ ਸਭ ਦੇ ਹੁੰਦਾ, ਚੰਗੇ ਮਾੜੇ ਦੋਸਤ ਕਿਹਦੇ ਨਹੀਂ ਗੇ, ਸਭ ਦੇ ਹੁੰਦੇ ਆ, ਠੀਕ ਆ। ਕੋਈ ਬੰਦਾ ਚੋਰੀ ਕਰਦਾ ਜਾਂ ਠੱਗੀ ਕਰਦਾ, ਅਕਸਰ ਉਹਦਾ ਵੀ ਤਾਂ ਲਿੰਕ ਕੋਈ ਚੰਗੇ ਇਨਸਾਨ ਨਾਲ ਹੋਊਗਾ। ਕੋਈ ਇਹ ਤਾਂ ਨਹੀਂ ਹੈਗਾ ਵੀ ਜੇ ਉਹ ਚੋਰੀ ਕਰਦਾ ਤਾਂ ਉਸੇ ਨਾਲ ਹੀ ਯਾਰੀ ਦੋਸਤੀ ਹੋਵੇ। ਨਾਲ ਦਾ ਗਵਾਂਢੀ ਆਪਣਾ ਕੋਈ ਵੀ ਲਾ ਲਓ ਤੁਸੀਂ, ਵੀ ਅਕਸਰ ਉਹ ਕਿਸੇ ਕੰਮ ਮਾੜੇ ਕੰਮ ਦੇ ਵਿੱਚ ਹੈਗਾ ਤੇ ਉਹਦੇ ਨਾਲ ਹੈਲੋ ਹੋਈ ਆ, ਕੋਈ ਜਾਣ ਪਛਾਣ ਕੋਈ ਉਹਦਾ, ਅਕਸਰ ਜੇ ਕੋਈ ਉਹ ਜ਼ਮਾਨਤ 'ਤੇ ਬਾਹਰ ਆਉਂਦਾ ਤਾਂ ਅਕਸਰ ਬੁਲਾਉਂਦਾ ਹੀ ਆ ਸਾਰਿਆਂ ਨੂੰ। ਉਹ ਚੀਜ਼ ਦਾ ਮਸਲਾ, ਇਹ ਮੁੱਦਾ ਮੇਰੇ 'ਤੇ ਮਤਲਬ ਮੜਿਆ ਜਾ ਰਿਹਾ, ਅਫਸਾਨਾ 'ਤੇ ਮੜਿਆ ਜਾ ਰਿਹਾ ਕਿ ਅਫਸਾਨਾ ਖਾਨ ਦੇ ਕੋਈ ਲਿੰਕ ਆ, ਇੱਦਾਂ ਦਾ ਕੁਛ ਵੀ ਨਹੀਂ। ਜੇ ਮੈਂ ਕਹਿੰਦੀ ਹਾਂ ਲਿੰਕ ਹੋਵੇ ਤਾਂ ਆਪਾਂ ਦੇਣਦਾਰ ਬੈਠੇ ਹਾਂ, ਕੋਈ ਉਹਦੇ ਨਾਲ ਕੋਈ ਵੀਡੀਓ ਜਾਂ ਕੋਈ ਫੋਟੋ, ਕੋਈ ਗੱਲਬਾਤ ਵੀ ਹੁੰਦੀ ਹੋਵੇ ਉਹ ਤਾਂ ਕਲੀਅਰ ਹੋ ਹੀ ਜਾਣਾ।
ਕਿਉਂਕਿ ਜਾਂਚ ਤੇ ਕੱਲ ਜਾਣੀ ਹੈ ਜੇਕਰ ਕੋਈ ਹੁੰਦਾ
ਜੀ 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 ਬਿਲਕੁਲ ਜੀ, ਬਿਲਕੁਲ, ਕੋਈ ਗੱਲ ਨਹੀਂ, ਜਾਂਚ ਹੋ ਸਕਦੀ ਆ, ਕਰੋ।
ਜੀ। ਬਹੁਤ ਬਹੁਤ ਧੰਨਵਾਦ ਜੀ।
Thank you.
ਤਾਂ ਗੱਲਬਾਤ ਕੀਤੀ ਅਫਸਾਨਾ ਖਾਨ ਦੇ ਭੈਣ ਰਫਤਾਰ ਕੌਰ ਦੇ ਨਾਲ, ਉਹਨਾਂ ਨੇ ਦੱਸਿਆ ਕਿ ਜੋ ਵੀ ਸਵਾਲ ਉਹਨਾਂ ਦਾ ਕਹਿਣਾ ਕਿ ਉੱਠ ਰਹੇ ਹੈ ਉਹ ਸਾਰੇ ਝੂਠੇ ਨੇ। ਅਫਸਾਨਾ ਖਾਨ ਤੇ ਅਮਨਦੀਪ ਕੌਰ ਦੀ ਕਦੇ ਆਪਸ ਵਿੱਚ ਮੁਲਾਕਾਤ ਨਹੀਂ ਹੋਈ ਹੈ, ਨਾ ਹੀ ਸਾਡਾ ਕੋਈ ਉਸ ਦੇ ਨਾਲ ਲਿੰਕ ਹੈ, ਨਾ ਲੈਣ ਨਾ ਦੇਣ। ਤਾਂ।
ਸਹੀ ਜੀ। ਅੱਛਾ, ਇਹ ਮਤਲਬ ਕਿ ਅਮਨਦੀਪ ਜਿਹੜੀ ਸੀ, ਇਹਦੀ ਸਹੇਲੀ ਸੀ। ਅਫਸਾਨਾ ਖਾਨ ਸਿੰਗਰ ਹੈ ਨਾ?
ਅਫਸਾਨਾ ਖਾਨ ਤੇ ਬਹੁਤ ਵੱਡੀ ਸਿੰਗਰ ਹੈ ਨਾ, ਤੇ ਉਹਨੂੰ ਸੋਸ਼ਲ ਮੀਡੀਆ ਵਾਲੇ ਜਿਹੜੇ ਨੇ ਉਹ ਕਹਿ ਰਹੇ ਨੇ, ਉਹੀ ਤੇ ਗੱਲ ਕਰ ਰਹੀ ਹੈ ਕਿ ਜਦੋਂ ਉਹ ਜ਼ਮਾਨਤ ਤੇ ਬਾਹਰ ਨਿਕਲੀ ਹੈ ਨਾ ਪਹਿਲੇ, ਤੇ ਉਹ ਜ਼ਾਹਰੀ ਗੱਲ ਹੈ ਕਿ ਉਹ ਫਿਰ ਉਹਨੂੰ ਮਿਲਣ ਆਈ ਹੈ ਆਪਣੀ ਸਹੇਲੀ ਨੂੰ, ਤੇ ਲੋਕਾਂ ਨੇ ਕਿਤੇ ਵੇਖ ਲਿਆ ਤੇ ਉਹਨਾਂ ਨੇ ਕਿਹਾ ਕਿ ਇਹਦਾ ਸ਼ਾਇਦ ਰਿਲੇਸ਼ਨ ਹੈ,
ਸਿੰਗਰ ਹੈ ਤੇ ਉਹਦਾ ਜ਼ਿਕਰ ਵਿੱਚ ਤਾਂ ਪਾਇਆ ਗਿਆ। ਹਾਂ ਹਾਂ ਹਾਂਜੀ। ਅਫਸਾਨਾ ਖਾਨ ਦੇ ਨਾਲ ਕੋਈ ਇਹਦਾ ਹੈ ਸ਼ਾਇਦ, ਅਫਸਾਨਾ ਖਾਨ ਦੇ ਨਾਲ ਵੀ ਕੋਈ, ਮਤਲਬ ਕਿ ਅੱਜ ਕੱਲ੍ਹ ਉਹਦੇ ਇੰਨਾ ਉਹ ਜੋ ਹੋਣ ਡਿਆ ਕਿ ਇੰਨੇ ਵੱਡੇ ਉਹ ਚਿੱਟੇ ਦੇ ਮਾਮਲੇ ਦੇ ਵਿੱਚ ਫੜੀ ਗਈ ਹੈ, ਠੀਕ ਹੈ।
ਇਸ ਲਈ।
ਤੇ ਤਾਂ ਕਰਕੇ ਉਹਦਾ ਇੰਨੀ ਪੇਸ਼ ਤੇ ਉਹਦੀ ਭੈਣ ਨੇ ਆਖਿਆ, ਉਹਨੇ ਕਿਹਾ ਉਹ ਤੇ ਮੇਰੀ ਸਹੇਲੀ ਹੈ ਨਾ, ਠੀਕ ਹੈ, ਜੋ ਵੀ ਹੈ ਮੇਰੇ ਕੋਲ ਸਲੂਨ ਹੈ, ਹੋਰ ਵੀ ਬਹੁਤ ਸਾਰੀਆਂ ਲੇਡੀਜ਼ ਆਉਂਦੀਆਂ ਨੇ, ਠੀਕ ਹੈ, ਗੱਲਬਾਤ ਹੈ।
ਹਾਂ
ਲੇਕਿਨ ਇਹ ਹੁਣ ਵੈਸੇ ਹੁੰਦਾ ਤੇ ਇਦਾਂ ਹੀ ਹੈ ਕਿ ਹੁਣ ਕੋਈ ਸਾਡਾ ਜਿੰਨਾ ਮਰਜ਼ੀ ਕਲੋਜ਼ ਹੋਏ, ਕੋਈ ਦਿਲ ਦੀ ਗੱਲ ਨਹੀਂ ਵੀ ਦੱਸਦਾ ਹੁੰਦਾ, ਠੀਕ ਹੈ, ਉਹਦੇ ਕੀ ਹੈ ਕੀ ਨਹੀਂ।
ਬਿਲਕੁਲ, ਉਹ ਕਹਿੰਦੀ ਮੈਨੂੰ ਇਸ ਚੀਜ਼ ਦਾ ਇਲਮ ਹੀ ਨਹੀਂ ਸੀਗਾ, ਨਾ ਇਲਮੀ ਸੀਗੀ ਤੇ ਉਹ ਮੇਰੀ ਹੀ ਸਹੇਲੀ ਸੀ ਤੇ ਅਫਸਾਨਾ ਖਾਨ ਨਾਲ ਲੋਕਾਂ ਨੇ ਉਹਨੂੰ ਵੈਸੇ ਹੀ ਜੋੜਿਆ।
ਹਾਂ, ਉਹੀ ਨਾ। ਕੋਈ ਹਾਂਜੀ, ਸੋਸ਼ਲ ਮੀਡੀਆ ਨੇ ਉਹਨੂੰ ਜੋੜ ਦਿੱਤਾ।
ਤੇ ਉਹਦੀ ਭੈਣ ਨੇ ਐਕਸਕਿਊਜ਼ ਕੀਤਾ ਕਿ ਜਿਹੜਾ ਜੋ ਕੁਛ ਵੀ ਹੈ।
ਉਹਨੇ ਇਹ ਵੀ ਆਖਿਆ, ਉਹਨੇ ਕਿਹਾ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਫੋਟੋ, ਕੋਈ ਵੀਡੀਓ ਅਫਸਾਨਾ ਖਾਨ ਦੇ ਨਾਲ ਉਹਦੀ।
ਹਾਂ, ਅਫਸਾਨਾ ਖਾਨ ਦੇ ਉਹਦੀ ਵੇਖ ਲਓ, ਉਹਨਾਂ ਨੇ ਕਿਹਾ ਸਿੱਧੂ ਬਾਈ ਨਾਲ ਉਹਦੀ ਫੋਟੋ ਹੈ, ਦੂਸਰੇ ਤੀਸਰੇ ਸਾਰੇ ਸਿੰਗਰਾਂ ਨਾਲ ਨੇ, ਮਿਸ ਪੂਜਾ ਨਾਲ ਹੈ।
ਹਾਂਜੀ, ਉਹਦੀ ਹੈਗੀ ਹੈ ਹਾਂਜੀ।
ਲੇਕਿਨ ਇਹ ਹੈ ਕਿ ਐਵੇਂ ਦੀ ਗੱਲ ਅਗਰ ਹੁੰਦੀ ਤੇ ਉਹ ਅਫਸਾਨਾ ਖਾਨ ਤੇ ਅਗਰ ਕਹਿੰਦੀ ਜੇ ਹੋਏਗੀ ਤੇ ਅਸੀਂ ਬਿਲਕੁਲ ਦੇਣਦਾਰ।
ਤੇ ਅਫਸਾਨਾ ਖਾਨ ਨਾਲ ਵੀ ਹੋਣੀ ਸੀ ਉਹਦੀ ਕੋਈ ਤਸਵੀਰ। ਉਹ ਕਹਿੰਦੀ ਅਸੀਂ ਬੈਠੇ ਹੋਏ ਹਾਂ, ਅਸੀਂ ਦੇਣਦਾਰ ਹਾਂ, ਅਗਰ ਕੋਈ ਵੀ ਇੱਦਾਂ ਦੀ ਗੱਲ ਹੋਈ।
ਹੋਣਾ ਵੀ ਐਵੇਂ ਚਾਹੀਦਾ। ਉਹ ਕਹਿੰਦੀ ਭਾਈ ਬਿਲਕੁਲ ਐਵੇਂ ਹੋਣਾ ਚਾਹੀਦਾ।
ਉਹਨੇ ਕਿੰਨੇ ਸਾਫ਼ ਲਫ਼ਜ਼ਾਂ ਦੇ ਵਿੱਚ ਆਖਿਆ, ਉਹਨੇ ਕਿਹਾ ਤੁਸੀਂ ਜਿੰਨੀ ਮਰਜ਼ੀ ਪੇਸ਼ਗੋਈ ਕਰਨੀ ਹੈ, ਜਿੰਨੀ ਮਰਜ਼ੀ ਤੁਸੀਂ ਮਤਲਬ ਕਿ ਪੁੱਛਗਿੱਛ ਕਰਨੀ ਹੈ, ਜੋ ਵੀ ਤੁਸੀਂ ਪੁੱਛਣਾ, ਅਸੀਂ ਬੈਠੇ ਹਾਂ, ਜਿੰਨੀਆਂ ਵੀ ਤੁਸੀਂ ਜਿੱਥੋਂ ਵੀ ਜੋ ਜੋ ਪੁੱਛਣਾ ਤੁਸੀਂ ਪੁੱਛ ਲਓ। ਅਗਰ ਕਿਸੇ ਕਿਸਮ ਦਾ ਕੋਈ ਵੀ ਮਾਮਲਾ ਸਾਡੇ ਨਾਲ ਨਿਕਲਿਆ, ਅਸੀਂ ਦੇਣਦਾਰ ਹਾਂ, ਅਸੀਂ ਬੈਠੇ ਹੋਏ ਹਾਂ। ਤੇ ਬਾਕੀ ਵੇਖਦੇ ਹਾਂ ਜੀ ਕੀ ਬਣਦਾ। ਆਪਣੇ ਵੀਵਰਸ ਨੂੰ ਪੁੱਛਦੇ ਹਾਂ ਜੀ ਉਹਨਾਂ ਦਾ ਇਸ ਵੀਡੀਓ ਦੇ ਬਾਰੇ 'ਚ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਆਪਣਾ ਬਹੁਤ ਸਾਰਾ ਖਿਆਲ ਰੱਖੋ। ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।